Sajan Lopon present.
ਬਹੁਤ ਦਿਨ ਹੋ ਗਏ ਸੇਵਾ ਕਰਦਿਆਂ ਨੂੰ। ਭਾਵਨਾ ਤਾਂ ਹੁੰਦੀ ਆਮ ਵਿਚਾਲੜੇ ਮੇਲ ਦੀ, ਵਿਚਾਲੜਾ ਮੇਲ ਵੀ ਦੱਸਦੇ ਹੁਣ ਮੈਨੂੰ ਟਾਈਮ ਤਾਂ ਲੱਗ ਜਾਂਦਾ। ਕੁਛ ਸ਼ਰਧਾ, ਥੋੜੀ ਜਿਹੀ ਤਾਂ ਸ਼ਰਧਾ ਹੋਵੇ, ਥੋੜਾ ਜਿਹਾ ਦੁਸ਼ਟਪਣਾ ਜਿਹਾ ਹੋਵੇ, ਵਿਚਾਲੜਾ ਮੇਲ। ਕੁਛ ਸ਼ਰਧਾ, ਕੁਛ ਦੁਸ਼ਟਤਾ, ਕੁਛ ਸੰਸ਼ੈ, ਕੁਛ ਗਿਆਨ। ਪੂਰਾ ਗਿਆਨ ਬਣਾ ਹੋਵੇ, ਅੱਧ ਵਿਚਾਲਾ ਜਿਹਾ ਹੋਵੇ। ਕੁਛ ਸੰਸ਼ੈ, ਕੁਛ ਗਿਆਨ, ਘਰ ਕਾ ਰਹਾ ਨਾ ਘਾਟ ਕਾ, ਜਿਉ ਧੋਬੀ ਕਾ ਸਵਾਨ। ਫੇਰ ਉਹ ਕਹਿੰਦਾ ਹੁੰਦਾ ਮਹਾਰਾਜ ਹੁਣ ਘਰੇ ਦਾ ਗੇੜਾ ਮਾਰੇਗੇ। ਉਹਨੇ ਉੱਤਰੀ ਨਹੀਂ ਤਾਂ guru ਦੀ ਗੱਲ ਦਾ ਇੰਨੀ ਰੰਗ ਚ ਰੰਗਤੀ। ਚਾਲਾ ਰਾਣੀ ਚਾਲਾ ਰਾਣੀ ਰਾਜ ਪੁਲਾਤੀ, ਪ੍ਰੇਮ ਦਾ ਪਾਠ ਪੜਾਤੀ ਗੁਰੂ ਰਵਿਦਾਸ ਜੀ ਨੇ, ਗੁਰੂ ਰਵਿਦਾਸ ਜੀ ਨੇ। ਪ੍ਰੇਮ ਦਾ ਪਾਠ ਪਲਾਤੀ, ਚੌਥੇ ਚੌਥੇ ਪਦ ਉੱਪਰ ਪਹੁੰਚਾਤੀ, ਗੁਣਾ ਅਤੀਤ ਬਣਾਤੀ, ਚੌਥੇ ਪਦ ਉੱਪਰ ਪਹੁੰਚਾਤੀ ਗੁਰੂ ਰਵਿਦਾਸ ਜੀ ਨੇ, ਗੁਰੂ ਰਵਿਦਾਸ ਜੀ ਨੇ, ਗੁਰੂ ਰਵਿਦਾਸ ਜੀ ਨੇ। ਇੱਥੇ ਇੱਕ ਰਾਗ ਚ ਕਿਹਾ ਸਾਨੂੰ, ਹੁਣ ਰਾਗ 'ਚ ਮੇਰਾ ਜ਼ੋਰ ਲੱਗਦਾ ਹੈ, ਉਹ ਤੁਹਾਡਾ ਕੀ ਜਾਊ, ਮੈਂ ਔਖਾ ਹੂੰ, ਪਰ ਹੋਣੇ ਔਖਾ ਆਏ ਹੋਇਆ ਫਿਰ ਘਰੇ ਬਹਿ ਜਾਓ। ਔਖਾ ਹੋਣ ਦਾ ਬੜਾ ਚਾਅ ਚੜਿਆ, ਮੌਜ ਨਾਲ ਸਾਰਾ ਦਿਨ ਕੁਰਸੀ ਤੇ ਬੈਠੇ ਰਹਿੰਦੇ, ਕੱਖ ਨਹੀਂ ਕਰਦੇ ਤੇ 28.25 ਸਾਲ। ਪਰ ਆਪਣਾ ਯਤਨ ਇਹ ਰੱਖਿਆ, ਰੋਟੀ ਨਹੀਂ ਸਵਾਦ ਲੱਗੀ ਵੀ ਅੱਜ ਬੱਚਿਆਂ ਨੂੰ ਕੰਮ ਨਹੀਂ ਕਰਾ, ਅੱਜ ਤੇਰਾ ਰੋਟੀ ਖਾਣ ਦਾ ਹੱਕ ਨਹੀਂ ਹੈ। ਇਹ ਭਾਵਨਾ ਵੀ ਨਾਲ ਰੱਖੀ। guru ਖੁਸ਼ ਹੋ ਗਿਆ ਵੀ ਚੱਲ ਹੁਣ ਪੜ੍ਹਾਉਣ ਦਾ ਕੰਮ ਬਹੁਤ ਹੋ ਗਿਆ, ਹੋਰ ਪੜ੍ਹਾਉਣ ਵਾਲੇ ਬਹੁਤ ਨੇ, ਚੱਲ ਹੁਣ ਗਾ। ਹੁਣ ਆਹ ਰਾਗ 'ਚ ਗਾਵਾਂਗੇ ਆਪਾਂ, ਜ਼ੋਰ ਤਾਂ ਲੱਗੂ, ਮਾਫ ਕਰ ਦੇ ਜੇ ਜ਼ੋਰ ਲੱਗ ਗਿਆ। ਥੋੜ੍ਹੀ ਜਿਹੀ ਸਾਡੇ ਕਰੀ ਰੇਂਜ ਛੱਡੋ ਆਪਣੀ, ਸ਼ੁਭ ਤਰੰਗ ਛੱਡੋ। ਜਦੋਂ ਸ਼ੁਭ ਤਰੰਗ ਆਉਂਦੀ ਹੈ ਨਾ, ਸਾਡੀ ਬੈਟਰੀ ਚਾਰਜ ਹੁੰਦੀ ਹੈ, ਇਹ ਗੱਲ ਨਹੀਂ ਵੀ ਨਹੀਂ ਹੁੰਦੀ, ਇਹਨੂੰ ਮਨੋਵਿਗਿਆਨਕ ਤੱਥ ਹੈ ਇਹ।
ਜੇ ਜ਼ੋਰ ਲੱਗਦਾ ਮਨ ਤੇ ਲੱਡੂ ਖਵਾ ਦਿੰਦੇ ਆ।
ਲੱਡੂ ਫਿਰ ਔਖਾ ਮਗਰੋਂ ਦੇਖਾਂਗੇ। ਨਾਲੇ ਮੇਰਾ ਤਾਂ ਨਾਂ ਵੀ ਮੈਂ ਕੋਈ ਖਾਣ ਸੂਰਿਆ bheem ਦਾ। ਆਹ ਸੁਣਿਓ, ਇੱਥੇ ਫਿਰ ਧੁਨ ਹੈ ਹੁਣ ਇੱਕ ਰਾਗ ਧਨਾਸਰੀ ਚ, ਉਹ ਵਿਸ਼ਵ ਪ੍ਰਸਿੱਧ ਹੈ, guru ਘਰਾਂ ਦਾ ਰੋਜ਼ ਰਿਲੇ ਹੁੰਦਾ ਉਹ ਵਚਨ। ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹੇ ravidas ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਇਹ ਚ ਬਿਰਹੇ ਦੇ ਬਾਣ ਨੇ, ਇਹ ਚ ਰੱਬ ਮਿਲੇ ਬਿਨਾਂ ਸਰਦਾ ਨਹੀਂ। ਇਹਨਾਂ ਦੀਆਂ meerabai ਵਰਗੀਆਂ ਘਾਇਲ ਕੀਤੀਆਂ ਹੋਈਆਂ ਸੀਆਂ। ਇਹ ਐਸਾ ਘਾਇਲਪਣਾ ਹੈ, ਇਹ ਅਵਸਥਾ ਐਸੀ ਹੈ, ਕਿਹਾ ਵੀ ਹੈ ਦੀਵਾਨੋਂ ਸੇ ਜੇ ਮਤ ਪੁੱਛੋ ਦੀਵਾਨੋਂ ਪੇ ਕਿਆ ਗੁਜਰੀ ਹੈ। ਕਿਹਾ ਹੈ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ, ਨਿਹੋਂ ਵਾਲੇ ਨੈਣਾਂ ਦੀ ਨੀਂਦਰ ਉਹ ਰਾਤ ਦਿਨੇ ਪਏ ਬਹਿੰਦੇ, ਉਹ ਨਹੀਂ ਟਿਕ ਸਕਦੇ। ਗੁਰੂ ਪੰਚਮ ਪਾਤਸ਼ਾਹ ਕਹਿੰਦੇ ਕਲਯੁਗ ਹੋ ਜਾਂਦੇ, ਬਿਰਹੇ ਦੇ ਬਾਣ ਐਸੇ ਨੇ, ਜੇ ਇੱਕ ਘੜੀ ਨਾ ਮਿਲੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਉਹ ਤਾਂ ਇਹ ਪ੍ਰੇਮ ਦੀ ਅਵਸਥਾ। ਦੇਵ ਰਿਸ਼ੀ ਜੀ ਕਹਿੰਦੇ ਅਨਿਰਵਚਨੀਯਮ ਪ੍ਰੇਮ ਸਰੂਪਮ ਅਨੁਭਵ ਰੂਪਮ ਮੂਕ ਆਸਵਾਦਨ ਵਤ, ਇਹ ਤਾਂ ਅਨੁਭਵੇ ਕੀਤਾ ਜਾ ਸਕਦਾ। ਸੁਣਿਓ ਧੁਨ ਚਿਰ ਭਇਓ ਦਰਸ਼ਨ ਦੇਖੇ।
ਮਨ ਮੇਰਿਆ ਰਾਮ ਨੂੰ ਯਾਦ ਕਰ ਲੈ, ਸਰੀਰ ਤੇਰੇ ਚੋਂ ਸਵਾਸ ਨੇ ਮੁੱਕੀ ਜਾਂਦੇ, ਪੰਜ ਚੋਰਟੇ ਲੱਗੇ ਨੇ ਮਗਰ ਤੇਰੇ, ਚੋਰੀ ਕਰੀ ਜਾਂਦੇ ਚੀਜ਼ਾਂ ਚੁੱਕੀ ਜਾਂਦੇ, ਬੈਠਾ ਸਿੰਜਦਾ ਅੱਕ ਧਤੂਰਿਆਂ ਨੂੰ, ਚੰਦਨ ਬ੍ਰਿਛ ਵੀ ਬਾਹ ਤੇਰੇ ਸੁੱਕੀ ਜਾਂਦੇ, ਪਾਲ ਚੰਦਾ ਨਾ ਬਣੇ ਦਿਲਦਾਰ ਕੋਈ, ਸਭੀ ਮਤਲਬਾਂ ਦੇ ਡੰਡੇ ਡੁੱਕੀ ਜਾਂਦੇ।
ਕਹੇ ravidas ਆਸ ਲਗ ਜੀਵੋ, ਚਿਰ ਭਇਓ ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ।
ਸਭ ਭੁੱਲਾਂ ਸ਼ਿਆਮ ਭੁਲਾ ਦੇ, ਹੁਣ ਖੈਰ ਵਸਲ ਦੀ ਪਾ ਦੇ। ਸਭ ਭੁੱਲਾਂ ਸ਼ਿਆਮ ਭੁਲਾ ਦੇ, ਹੁਣ ਖੈਰ ਵਸਲ ਦੀ ਪਾ ਦੇ।
ਬਹੁਤ ਜਨਮ ਵਿਛੁਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਚਿਰ ਭਇਓ ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ।
ਮਨ ਲੋਚੇ ਦਰਸ਼ਨ ਤਾਈ, ਬਿਨ ਕੇ ਚਾਤ੍ਰਿਕ ਕੀ ਨਿਆਈ। ਮਨ ਲੋਚੇ ਦਰਸ਼ਨ ਨਿਆਈ, ਬਿਲਕੇ ਚਾਤ੍ਰਿਕ ਕੀ ਨਿਆਈ।
ਬੇਗਮਪੁਰ ਦੇ ਰਹਿਣ ਵਾਲਿਆ, ਬੇਗਮਪੁਰ ਦੇ ਰਹਿਣ ਵਾਲਿਆ, ਮਿਲ ਜਾ, ਮਿਲ ਜਾ ਭੁੱਲ ਭੁਲੇਖੇ, ਚਿਰ ਭਇਓ ਦਰਸ਼ਨ ਦੇਖੇ, ਦੇਖੇ, ਚਿਰ ਭਇਓ ਦਰਸ਼ਨ ਦੇਖੇ।
ਐਸੇ ਮੀਨ ਮਰੇ ਬਿਨ ਨੀਰਾ, ਐਸੇ ਤੁਧ ਬਿਨ ਦੁਖਦ ਸਰੀਰਾ। ਜੈਸੇ ਮੀਨ ਮਰੇ ਬਿਨ ਨੀਰਾ, ਐਸੇ ਤੁਧ ਬਿਨ ਦੁਖਦ ਸਰੀਰਾ।
ਅੰਨ ਨ ਭਾਵੇ, ਨੀਂਦ ਨ ਆਵੇ, ਹੋਇਆ ਲੁਪਤ ਵਿਵੇਕੇ, ਚਿਰ ਭਇਓ ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ।
ਕੋਇਲ ਕਿਤ ਗੁਣ ਕਾਲੀ, ਪ੍ਰੀਤਮ ਕੇ ਬਿਰਹ ਜਾਲੀ। ਕਾਲੀ ਕੋਇਲ ਕਿਤ ਗੁਣ ਕਾਲੀ, ਪ੍ਰੀਤਮ ਕੇ ਬਿਰਹ ਜਾਲੀ।
ਮਧੁਰ ਮਿਲਨ ਕਬ ਹੋਗਾ ਪਿਆਰੇ, ਸੌ ਸੌ ਮਸਤਕ ਟੇਕੇ, ਚਿਰ ਭਇਓ ਦਰਸ਼ਨ ਦੇਖੇ, ਦੇਖੇ, ਚਿਰ ਭਇਓ ਦਰਸ਼ਨ ਦੇਖੇ।
ਬਿਰਹ ਬਾਣ ਚਲਾਨਾ, ਹੁਣ ਮਾਇਆ ਜਾਲ ਵਿਛਾਨਾ। ਹੁਣ ਬਿਰਹ ਬਾਣ ਚਲਾਨਾ, ਹੁਣ ਮਾਇਆ ਜਾਲ ਵਿਛਾਨਾ।
ਮਾਇਆ ਕਾਰਨ ਜੀਵ ਬ੍ਰਹਮ ਦਾ ਬੋਧ ਨ ਹੋਇਆ ਏਕੇ, ਚਿਰ ਭਇਓ ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ।
ਕੋਈ ਮਿੱਤਰ ਵਿਚੋਲਾ ਆਵੇ, ਤੇਰੀ ਨਗਰੀ ਦੀ ਦੱਸ ਪਾਵੇ। ਕੋਈ ਮਿੱਤਰ ਵਿਚੋਲਾ ਆਵੇ, ਤੇਰੀ ਨਗਰੀ ਦੀ ਦੱਸ ਪਾਵੇ।
ਸਭੇ ਸਖੀਆਂ ਸਹੁਰੇ ਗਈਆਂ, ਮੈਂ ਨਿਰਭਾਗਣ ਪੇਕੇ, ਚਿਰ ਭਇਓ ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ।
ਪਾਕ ਮੁਹੱਬਤ ਪਿਆਲਾ, ਮੈਂ ਹੋ ਜਾਵਾਂ ਮਤਵਾਲਾ। ਦੇ ਪਾਕ ਮੁਹੱਬਤ ਪਿਆਲਾ, ਮੈਂ ਹੋ ਜਾਵਾਂ ਮਤਵਾਲਾ।
ਮੀਰਾ ਮੀਰਾ ਵਾਂਗੂ ਮਸਤ ਬਣਾ ਦੇ, ਨੂਰ ਨਜ਼ਾਰਾ ਦੇ ਕੇ, ਚਿਰ ਭਇਓ ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ।
ਹੁਣ ਪ੍ਰੇਮ ਦੀ ਪੌੜੀ ਚੜ੍ਹ ਜਾ, ਕਿਤੇ ਦਰਸ਼ਨ ਬਾਝ ਨਾ ਮਰ ਜਾ। ਹੁਣ ਪ੍ਰੇਮ ਦੀ ਪੌੜੀ ਚੜ੍ਹ ਜਾ, ਹੁਣ ਦਰਸ਼ਨ ਬਾਝ ਨਾ ਮਰ ਜਾ।
ਦਰਸ਼ਨ ਬਾਝੋਂ bheem ਮੋੜ ਨੇ, ਗਾਲੇ ਗਾਲੇ ਜਨਮ ਅਨੇਕੇ, ਚਿਰ ਭਇਓ ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ। ਸਾਰੇ ਆਖੋ ਗੁਰੂ ਰਵਿਦਾਸ ਮਹਾਰਾਜ ਕੀ ਜੈ। satnam ਸ਼੍ਰੀ waheguru.
ਗੁਰਸੇਵਕ ਸਿੰਘ ਜੀ ਡਾਕਟਰ ਸਾਹਿਬ 50 ਰੁਪਏ, 50 ਸਪੈਸ਼ਲ ਹੈ।
ਸਾਡੇ ਮਾਨਯੋਗ ਡਾਕਟਰ ਸਾਹਿਬ ਸਰਦਾਰ ਗੁਰਸੇਵਕ ਸਿੰਘ ਹੋਰੀ 50 ਰੁਪਏ। ਸਾਡਾ ਅੰਤ ਦੇਖ ਕੇ ਜਮਾ ਫਿਰ 50 ਰੁਪਏ ਦਿੱਤੇ ਨੇ।
ਰਣਧੀਰ
ਜੇ ਭਲਾ ਬੁੜੇ ਮਰ ਜਾਣ ਫਿਰ ਅਖੰਡ ਪਾਠ ਕਰਾਉਂਦੇ ਫਿਰੋਂ। ਐ ਤਾਂ ਕਰਦੇ ਕੰਮ ਮਰਜ਼ੀ ਹੈ ਗੁਰੂ ਦੇ ਹਜ਼ੂਰੀ 'ਚ, ਫਿਰ ਧੰਨ ਤੇ ਕੋਈ ਨਹੀਂ, ਸਿੱਧੀ ਬੈਕੁੰਠ ਹੈ।
ਰਣਧੀਰ ਸਿੰਘ ਜੀ 50 ਰੁਪਏ, ਰਣਧੀਰ ਸਿੰਘ ਬਾਈ।
ਹੈ ਜੀ ਸਰਦਾਰ ਹਰਧੀਰ ਸਿੰਘ ਜੀ 50 ਰੁਪਏ।
ਇਤਨਾ ਸਰੀ ਕਹਿੰਦੇ ਕਹਿੰਦੇ ਕਹਿੰਦਾ ਆ ਸ਼ਬਦ ਤਨਾ
ਤਨਾਸਰੀ ਦਾ ਹੀ ਹੈ। ਹਾਂ, ਕਿੱਡਾ ਮਿੱਠਾ ਸਭ ਵਿਸ਼ਵ ਚ ਗੂੰਜਦਾ ਜੇ ਸ਼ਬਦ ਹੈ ਮਹਾਰਾਜ ਦਾ। ਆ ਇਹਨਾਂ ਨੇ ਬੰਦ ਕਰ ਲਏ, ਇਤਵਾਰ ਨਹੀਂ ਕਿੱਥੇ ਭੇਜ ਦੇਣ। Sajan studio, ਬਹੁਤ ਧੰਨਵਾਦ।
ਦੋ ਬੰਦਿਆਂ ਧੰਨਵਾਦ ਕਰਦੇ।
ਹਾਂਜੀ, ਇੱਕ ਤਾਂ ਸਾਡੇ ਅਜੇ ਤੱਕ ਧੰਨਵਾਦ ਕੀਤੇ ਨਹੀਂ ਗਿਆ, ਇੱਕ ਤਾਂ ਸਾਊਂਡ ਵਾਲੇ ਦਾ ਮੰਨ ਗਏ ਬਈ, ਪਾਲ ਸਾਊਂਡ ਸਰਵਿਸ lopo.
ਇੱਕ ਤਾਂ ਲੋਕ ਪਾਸ
ਦੂਸਰਾ ਆਪਣਾ ਜਿਹੜਾ ਫੌਜੀ ਬੈਂਡ ਹੈ,
ਸਿਰੇ ਦਾ
ਸਿਰੇ ਦੇ ਬੰਦੇ ਨੇ।
ਇੱਕ ਦੋਸਤ ਵਧੀਆ ਵਾਲੇ
ਇੱਕ ਲੋਹਟ ਵਧੀਆ, ਏਡਾ ਪੰਡਾਲ ਨਹੀਂ ਜੱਚਿਆ ਸਾਡਾ, ਜ਼ੋਰ ਨਹੀਂ ਲਵਾ ਸਕਿਆ ਕੋਈ ਪੰਡਾਲ। ਸਹੀ ਗੱਲ।
ਅਸੀਂ ਨਾ ਲੋਕੋ ਨਹੀਂ ਮੰਨੀ ਅਜੇ ਤੱਕ, ਅਜੇ ਤੱਕ ਲੋਕ
ਅਸੀਂ lopo ਚ ਆਉਣ ਦਾ ਬਹੁਤ ਚਾਅ ਸੀ ਸਾਨੂੰ। ਮੈਂ ਕਿਹਾ ਤਿਆਰ ਹੋ ਕੇ ਜਿਵੇਂ ਮੱਲ ਪਹਿਲਾਂ ਘਿਓ ਘੂ ਖਾਂਦਾ ਹੁੰਦਾ ਨਾ, ਵੀ ਘੋਲ ਬੰਨਿਆ ਹੋਇਆ ਹੈ, ਨੋਟ ਸਾਨੂੰ ਜਲਦੀ ਕਰਾਤੀ ਸੀ ਸਾਜਨ ਸਾਹਿਬ ਹੋਰਾਂ ਨੇ। ਅਸੀਂ ਤਿਆਰ ਤਾਂ ਬਹੁਤ ਹੋਏ, ਪਰ ਹੁਣ ਪਤਾ ਲੱਗ ਗਿਆ ਇੱਥੇ ਆ ਕੇ ਵੀ ਠੀਕ ਹੈ, ਵੀ lopo ਠੀਕ ਹੈ।
ਵੀ ਲੋਕੋ ਠੀਕ ਹੈ।
ਇਹ ਤੋਂ ਪਹਿਲਾਂ ਲੋਕੋ ਸਿਰਫ ਉਲਾਂਭਾ ਸੀ ਸਾਡਾ ਵੀ ਸੁਣਿਆ ਨਹੀਂ।
ਇੱਕ ਇੱਕ ਖੜੇ ਨੇ ਉਹ ਸਾਹਮਣੇ।
ਇੱਕ ਉਹ ਸਾਹਮਣੇ ਖੜੇ, ਉਹਨਾਂ ਦਾ ਮੈਂ ਤਾਂ ਥੋੜਾ ਜਿਹਾ ਧੰਨਵਾਦ ਕਰਤਾ ਸੀ। ਉਹ ਗੰਧਰਵ ਲੋਕ ਬਣਾ ਰੱਖਿਆ ਉਹਨਾਂ ਨੇ ਅੱਡ, ਉਹ ਸੋਤੋਂ ਨਾ ਆਉਂਦੀ, ਉਹ ਸਾਨੂੰ ਜ਼ਖਮੀ ਕਰੀ ਜਾਂਦੇ।
ਉਹਨਾਂ ਨੇ ਘਰੋਂ ਉਹਨਾਂ ਨੇ ਘਰੋਂ ਕੱਢਣੇ ਘਰੋਂ।
ਰਫੀ ਜੀ, ਆਹ ਰਫੀ ਜੀ ਕੱਢੀ ਹੈ ਪੀਸ ਦਾ ਥੋੜਾ ਜਿਹਾ ਉਹਨਾਂ ਚੋਂ ਲਿਆ ਸੀ ਰਫੀ ਨੇ, ਮੁਹੰਮਦ ਰਫੀ। ਇਹ ਧੁਨ ਬਣਨ ਤੇ ਇੱਕ ਸਾਲ ਲੱਗਿਆ ਸੀ ਰਫੀ ਜੀ ਨੂੰ, ਤਾਂ ਇੰਨਾ ਜ਼ੋਰ ਹੈ। ਰਫੀ ਕਹਿੰਦਾ ਜ਼ੋਰ ਲੱਗਦਾ, ਇਹ ਨਹੀਂ ਭਰਿਆ ਜਾਂਦਾ। ਨੌਸ਼ਾਦ ਕਹਿੰਦਾ, ਨੌਸ਼ਾਦ ਜੋ ਸੰਗੀਤਕਾਰ ਨੇ, ਕਹਿੰਦੇ ਇਹ ਤਾਂ ਦੁਨੀਆ ਨੂੰ ਬਾਣੀ ਪਾ ਦੂਗੀ, ਇਹ ਤਰਜ਼ ਤਾਂ ਰਫੀ ਜੀ ਗਾਉਣੀ ਹੀ ਗਾਉਣੀ ਹੈ। ਹੈਂ? ਇਹ ਵੀ ਅਸੀਂ ਆਪ ਨੇ ਜਦੋਂ ਪੰਡਾਲ ਸਜ ਗਿਆ ਤਾਂ ਇਹ ਸਮਾਨ ਕੱਢਿਆ। ਅਣਘੋਲ ਨਾਲ ਕਰੀਏ ਮਜ਼ਾਕ ਨਾ, ਵੇਚੀਏ ਨਾ ਮੋਤੀ ਜਿੱਥੇ ਹੋਣ ਗਾਹਕ ਨਾ। ਕਿ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।